ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 380 ਤੋਂ ਲੈ ਕੇ 382 ਤੱਕ ਸਵੈਮਾਨੀ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਵੀ ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਰਾਗ ਆਸਾ ਘਰ ਪੰਜਵਾਂ, ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭ੍ਰਮ ਮਹਿ ਸੋਈ ਸਗਲ ਜਗਤ ਧੰਦ ਅੰਧ, ਕੋਊ ਜਾਗੈ ਹਰ ਜਨ। ਮਹਾ ਮੋਹਨੀ ਮਗਨ ਪ੍ਰਿਐ ਪ੍ਰੀਤ ਪ੍ਰਾਣ, ਕੋਊ ਤਿਆਗੈ ਵਿਰਲਾ। ਚਰਨ ਕਮਲ ਅਨੂਪ ਹਰ ਸੰਤ ਮੰਤ, ਕੋਊ ਲਾਗੈ ਸਾਧੂ। ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ, ਵਡਭਾਗੇ ਕਿਰਪਾ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਵੀ ਸਾਰੀ ਸ੍ਰਿਸ਼ਟੀ ਜਗਤ ਦੇ ਧੰਦਿਆਂ ਦੇ ਵਿੱਚ ਅੰਨ੍ਹੀ ਹੋਈ ਆ, ਭਰਮ ਦੇ ਵਿੱਚ ਹੈ ਸਾਰੀ ਸ੍ਰਿਸ਼ਟੀ। ਕਹਿੰਦੇ ਮਾਇਆ ਦੇ ਭਰਮ ਦੇ ਵਿੱਚ। ਕਹਿੰਦੇ ਕੋਈ ਵਿਰਲਾ ਜਨ ਹੈ ਜੋ ਮਾਇਆ ਦੀ ਨੀਂਦ ਤੋਂ ਜਾਗਿਆ ਹੋਇਆ ਹੈ। ਕਹਿੰਦੇ ਜਿਹੜੀ ਇਹ ਮਾਇਆ ਮੋਹਣੀ ਹੈ, ਕਹਿੰਦੇ ਇਹ ਤੇ ਜੀਵ ਨੂੰ ਆਪਣੀ ਜਿੰਦ ਤੋਂ ਵੀ ਪਿਆਰੀ ਆ। ਕੋਈ ਵਿਰਲਾ ਹੈ ਜੋ ਮਾਇਆ ਦਾ ਤਿਆਗ ਕਰਦਾ ਹੈ ਤੇ ਸੰਤ ਜਨਾਂ ਦਾ ਉਪਦੇਸ਼ ਸੁਣ ਕੇ ਉਸ ਪ੍ਰੀਤਮ ਪਿਆਰੇ ਦੇ ਚਰਨਾਂ ਦੇ ਨਾਲ ਪ੍ਰੇਮ ਜੋੜਦਾ ਹੈ। ਕੋਈ ਹੈ ਜੋ ਕਹਿੰਦੇ ਗੁਰੂ ਦੇ ਲੜ ਲੱਗਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ, ਵਡਭਾਗੇ ਕਿਰਪਾ। ਕਹਿੰਦੇ ਜਿਨ੍ਹਾਂ ਤੇ ਵੱਡੇ ਭਾਗਾਂ ਵਾਲਿਆਂ ਤੇ ਕਿਰਪਾ, ਉਹ ਗੁਰੂ ਦੇ ਲੜ ਲੱਗ ਕੇ ਪਰਮਾਤਮਾ ਦੇ ਪ੍ਰੇਮ ਰੰਗ ਦੇ ਵਿੱਚ ਇਸ ਮਾਇਆ ਤੋਂ ਜਾਗ ਜਾਂਦੇ ਹਨ, ਜਿਹੜੀ ਮਾਇਆ ਦੀ ਨੀਂਦ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਛੇਵਾਂ, ਮਹੱਲਾ ਪੰਜਵਾਂ। ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ। ਕਰਨ ਕਾਰਨ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਤੇਰੇ ਜਨ ਰਸਕ ਰਸਕ ਗੁਣ ਗਾਵੈ, ਮਸਲਤ ਮਤਾ ਸਿਆਣਪ ਜਨ ਕੀ, ਜੋ ਤੂੰ ਕਰੈ ਕਰਾਵੈ। ਰਹਾਉ।
ਪੰਚਮ ਪਾਤਸ਼ਾਹ ਕਹਿੰਦੇ ਵੀ ਜਿਹੜੇ ਤੇਰੇ ਭਗਤ ਜਨ ਨੇ, ਕਹਿੰਦੇ ਉਹਨਾਂ ਨੂੰ ਤੇਰਾ ਕੀਤਾ ਸਭ ਪ੍ਰਵਾਨ ਆ। ਕਹਿੰਦੇ ਉਹ ਤੇਰੀ ਰਜ਼ਾ 'ਚ ਰਹਿੰਦੇ ਨੇ, ਤੇਰੀ ਰਜ਼ਾ ਦੇ ਵਿੱਚ ਆਤਮਿਕ ਅਡੋਲਤਾ ਵਿੱਚ ਟਿਕ ਕੇ ਰਹਿੰਦੇ ਨੇ। ਉਹਨਾਂ ਨੂੰ ਪਤਾ ਕਿ ਸਭ ਕੁਝ ਕਰਨ ਕਾਰਨਹਾਰ ਪਰਮਾਤਮਾ, ਉਹ ਤੋਂ ਬਿਨਾਂ ਹੋਰ ਕੋਈ ਕਰਨ ਵਾਲਾ ਹੈ ਨਹੀਂ, ਤੇ ਉਹ ਬੜੇ ਪ੍ਰੇਮ ਦੇ ਰੰਗ ਵਿੱਚ ਕਹਿੰਦੇ ਤੇਰੇ ਗੁਣ ਗਾਉਂਦੇ ਨੇ। ਤੇ ਜੋ ਕੁਛ ਤੂੰ ਕਹਿੰਦੇ ਕਰਨਾ ਕਰਾਉਂਦਾ ਸੱਚੇ ਪਾਤਸ਼ਾਹ, ਕਹਿੰਦੇ ਉਹ ਉਸੇ ਰਜ਼ਾ ਵਿੱਚ ਰਾਜੀ ਰਹਿ ਕੇ ਇਹ ਸਮਝਦੇ ਨੇ ਕਿ ਇਸ ਦੇ ਵਿੱਚ ਹੀ ਉਹਨਾਂ ਦੇ ਆਤਮਿਕ ਜੀਵਨ ਦੀ ਤਰੱਕੀ ਹੋ ਰਹੀ ਆ। ਉਹ ਆਪਣੀ ਕੋਈ ਸਿਆਣਪ ਨਹੀਂ ਸਮਝਦੇ ਹੈਗੇ ਕਿਸੇ ਚੀਜ਼ ਦੇ ਵਿੱਚ ਵੀ। ਅੰਮ੍ਰਿਤ ਨਾਮ ਤੁਮਾਰਾ ਪਿਆਰੇ, ਸਾਧ ਸੰਗ ਰਸ ਪਾਇਆ। ਤ੍ਰਿਪਤ ਅਘਾਏ ਸੇਈ ਜਨ ਪੂਰੇ, ਸੁਖ ਨਿਧਾਨ ਹਰ ਗਾਇਆ। ਕਹਿੰਦੇ ਉਹਨਾਂ ਨੂੰ ਤੇਰਾ ਨਾਮ ਰੂਪੀ ਅੰਮ੍ਰਿਤ ਬੜਾ ਪਿਆਰਾ ਲੱਗਦਾ। ਕਹਿੰਦੇ ਉਹ ਸਾਧਾਂ ਦੀ ਸੰਗਤ ਦੇ ਵਿੱਚ ਤੇਰਾ ਨਾਮ ਰਸ ਪਾਉਂਦੇ ਨੇ, ਤੇ ਜਿਹੜੇ ਕਹਿੰਦੇ ਤੇਰੇ ਨਾਮ ਦਾ ਰਸ ਚੱਖਦੇ ਨੇ, ਹੇ ਸੁੱਖਾਂ ਦੇ ਖਜ਼ਾਨੇ, ਤੇਰੇ ਕਹਿੰਦੇ ਗੁਣ ਗਾਉਂਦੇ ਨੇ, ਉਹ ਸਦਾ ਇਸ ਮਾਇਆ ਵੱਲੋਂ ਤ੍ਰਿਪਤ ਰਹਿੰਦੇ ਨੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਹਿੰਦੇ ਕੋਈ ਭੁੱਖ ਨਹੀਂ ਰਹਿੰਦੀ। ਜਾ ਕੋ ਟੇਕ ਤੁਮਾਰੀ ਸੁਆਮੀ, ਤਾ ਕੋ ਨਾਹੀ ਚਿੰਤਾ। ਜਾ ਕੋ ਦਇਆ ਤੁਮਾਰੀ ਹੋਈ, ਸੇ ਸਾਹ ਭਲੇ ਭਗਵੰਤਾ। ਕਹਿੰਦੇ ਹੇ ਪਰਮੇਸ਼ਰ ਜੀ, ਜਿਨ੍ਹਾਂ ਨੂੰ ਕਹਿੰਦੇ ਤੇਰਾ ਆਸਰਾ, ਉਹਨਾਂ ਨੂੰ ਕੋਈ ਚਿੰਤਾ ਨਹੀਂ ਰਹਿੰਦੀ। ਜਿਨ੍ਹਾਂ ਤੇ ਤੇਰੀ ਕਹਿੰਦੇ ਦਇਆ ਦੀ ਕਹਿੰਦੇ ਨਜ਼ਰ ਹੋ ਜਾਂਦੀ ਆ, ਤੇਰੀ ਦਇਆ ਹੋ ਜਾਂਦੀ ਆ, ਉਹ ਕਹਿੰਦੇ ਤੇਰਾ ਨਾਮ ਦਾ ਵਪਾਰ ਕਰਨ ਵਾਲੇ ਸਾਹ ਬਣ ਜਾਂਦੇ ਨੇ। ਕਹਿੰਦੇ ਉਹ ਫਿਰ ਤੇਰੇ ਨਾਮ ਦਾ ਵਪਾਰ ਕਰਦੇ ਨੇ, ਉਹੀ ਕਹਿੰਦੇ ਚੰਗੇ ਨੇ। ਭਰਮ ਮੋਹ ਧਰੋਹ ਸਭ ਨਿਕਸੇ, ਜਬ ਕਾ ਦਰਸ਼ਨ ਪਾਇਆ। ਵਰਤਣ ਨਾਮ ਨਾਨਕ ਸਚ ਕੀਨਾ, ਹਰ ਨਾਮੇ ਰੰਗ ਸਮਾਇਆ। ਫਿਰ ਕਹਿੰਦੇ ਜਿਹੜਾ ਤੇਰਾ ਨਾਂ ਜਪਦੇ ਨੇ, ਉਹਨਾਂ ਦੇ ਸਾਰੇ ਭਰਮ, ਮਾਇਆ ਦਾ ਮੋਹ, ਹੋਰ ਠੱਗੀਆਂ ਫਰੇਬੀਆਂ ਸਭ ਕੁਛ ਉਹਨਾਂ ਦਾ ਨਿਕਲ ਜਾਂਦਾ ਜਦੋਂ ਤੋਂ ਉਹ ਤੇਰਾ ਦਰਸ਼ਨ ਪਾ ਲੈਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਕਿ ਨਾਨਕ ਨੇ ਵੀ ਤੇਰੇ ਨਾਮ ਨੂੰ ਆਪਣਾ ਵਰਤ ਵਿਵਹਾਰ ਬਣਾਇਆ ਹੈ। ਨਾਨਕ ਵੀ ਤੇਰੇ ਨਾਮ ਦੇ ਰੰਗ ਵਿੱਚ ਸਮਾਇਆ ਰਹਿੰਦਾ ਹੈ।
ਆਸਾ ਮਹੱਲਾ ਪੰਜਵਾਂ। ਜਨਮ ਜਨਮ ਕੀ ਮਲ ਧੋਵੈ, ਪਰਾਈ ਆਪਣਾ ਕੀਤਾ ਪਾਵੈ। ਈਹਾ ਸੁਖ ਨਹੀਂ ਦਰਗਹਿ ਢੋਈ, ਜਮਪੁਰ ਜਾਏ ਪਚਾਵੈ। ਫਿਰ ਨਿੰਦਕ ਦੀ ਗੱਲ ਕਰਦੇ ਨੇ, ਕਹਿੰਦੇ ਜਿਹੜੀ ਕੋਈ ਪਰਾਈ ਨਿੰਦਿਆ ਕਰਦਾ, ਉਹ ਕਹਿੰਦੇ ਉਹਨਾਂ ਦੀ ਜਿਨ੍ਹਾਂ ਦੀ ਨਿੰਦਿਆ ਕਰਦਾ, ਉਹਨਾਂ ਦੇ ਕਹਿੰਦੇ ਜਨਮਾਂ ਜਨਮਾਂ ਦੇ ਪਾਪ ਧੋ ਰਿਹਾ। ਨਾ ਤਾਂ ਕਹਿੰਦੇ ਉਹ ਇਸ ਲੋਕ ਦੇ ਵਿੱਚ ਸੁਖੀ ਰਹਿੰਦਾ, ਨਾ ਹੀ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨੂੰ ਕੋਈ ਆਸਰਾ ਮਿਲਦਾ ਜੋ ਦੂਜਿਆਂ ਦੀ ਨਿੰਦਾ ਕਰਦਾ। ਨਿੰਦਕ ਅਹਿਲਾ ਜਨਮ ਗਵਾਇਆ, ਪਹੁੰਚ ਨ ਸਾਕੈ ਕਾਹੂ ਬਾਤੈ, ਆਗੇ ਠੌਰ ਨ ਪਾਇਆ। ਰਹਾਉ। ਨਿੰਦਕ ਕਹਿੰਦੇ ਆਪਣਾ ਜੀਵਨ ਜਿਹੜਾ ਇੰਨਾ ਕੀਮਤੀ ਆ, ਉਹਨੂੰ ਵਿਅਰਥ ਗਵਾ ਲੈਂਦਾ। ਕਹਿੰਦੇ ਉਹ ਨਾ ਤਾਂ ਕਹਿੰਦੇ ਇਸ ਜਗਤ ਵਿੱਚ ਸੁਖੀ ਆ, ਨਾ ਪਰਲੋਕ ਵਿੱਚ ਉਹਨੂੰ ਪਰਮਾਤਮਾ ਦੀ ਦਰਗਾਹ 'ਚ ਆਸਰਾ ਮਿਲਦਾ। ਕਹਿੰਦੇ ਉਹ ਕੋਈ ਥਾਂ ਨਹੀਂ ਪਾ ਸਕਦਾ, ਅਸਲ ਉਹਨੂੰ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਉਹਦੇ ਕੰਮ ਹੀ ਇਸ ਤਰ੍ਹਾਂ ਹੁੰਦੇ ਨੇ। ਕਹਿੰਦੇ ਕਿ ਉਹਦੇ ਕਿਸੇ ਵੀ ਇਸ ਤਰ੍ਹਾਂ ਦਾ ਜਿਹੜਾ ਨਿੰਦਾ ਕਰਨ ਦਾ ਕੰਮ ਆ, ਇਹਦੇ ਨਾਲ ਕਹਿੰਦੇ ਉਹਨੂੰ ਕੋਈ ਠਿਕਾਣਾ ਨਹੀਂ ਮਿਲਦਾ। ਕਿਰਤ ਪਿਆ ਨਿੰਦਕ ਬਪੁਰੇ ਕਾ, ਕਿਆ ਉਹ ਕਰੈ ਵਿਚਾਰਾ। ਤਾਹਾ ਬਿਗੂਤਾ ਜਹ ਕੋਇ ਨ ਰਾਖੈ, ਉਹ ਕਿਸ ਪਹਿ ਕਰੇ ਪੁਕਾਰਾ। ਕਹਿੰਦੇ ਨਿੰਦਕ ਦੇ ਵੀ ਵੱਸ ਦੀ ਗੱਲ ਨਹੀਂ, ਕਹਿੰਦੇ ਉਹਦੇ ਜਿਹੜੇ ਪੁਰਾਣੇ ਸੰਸਕਾਰ ਨੇ ਉਕਰੇ ਉਹਦੇ ਮਨ 'ਤੇ, ਕਹਿੰਦੇ ਉਹਨਾਂ ਦੇ ਕਾਰਨ ਹੁਣ ਵੀ ਉਹ ਇਸ ਤਰ੍ਹਾਂ ਦੇ ਮਾੜੇ ਕੰਮ ਨਿੰਦਾ ਦੇ ਵਿੱਚ ਪਿਆ ਹੋਇਆ। ਕਹਿੰਦੇ ਉਹ ਕਿਸ ਨੂੰ ਸਹਾਇਤਾ ਲਈ ਕਹਿੰਦੇ ਬੁਲਾਵੇ, ਕਹਿੰਦੇ ਵੀ ਜਿਸ ਜਗ੍ਹਾ 'ਤੇ ਖੜ੍ਹਾ ਉੱਥੇ ਉਹਦੀ ਕੋਈ ਸਹਾਇਤਾ ਕਰਨ ਵਾਲਾ ਨਹੀਂ, ਕਿਉਂਕਿ ਉਹਦੇ ਮਾੜੇ ਬੀਜੇ ਹੋਏ ਨੇ ਜਿਹੜੇ ਨਿੰਦਾ ਦੇ, ਉਹ ਹੁਣ ਉਹ ਬੀਜ ਜਿਹੜੇ ਬੀਜੇ ਨੇ ਮਾੜੇ ਨਿੰਦਾ ਦੇ, ਉਹਨਾਂ ਨੂੰ ਹੁਣ ਉਹ ਵੱਢ ਰਿਹਾ। ਨਿੰਦਕ ਕੀ ਗਤ ਕਤਹੂੰ ਨਾਹੀ, ਖਸਮੈ ਐਵੈ ਭਾਣਾ। ਜੋ ਜੋ ਨਿੰਦ ਕਰੇ ਸੰਤਨ ਕੀ, ਤਿਉ ਸੰਤਨ ਸੁਖ ਮਾਨਾ। ਕਹਿੰਦੇ ਇਹ ਪਰਮਾਤਮਾ ਨੂੰ ਇਸ ਤਰ੍ਹਾਂ ਹੀ ਚੰਗਾ ਲੱਗ ਰਿਹਾ, ਜਿਹੜਾ ਨਿੰਦਾ ਵਾਲਾ ਕਹਿੰਦੇ ਉਹ ਉੱਚੀ ਕੋਈ ਆਤਮਿਕ ਅਵਸਥਾ ਨਹੀਂ ਪ੍ਰਾਪਤ ਕਰਦਾ। ਜਿਵੇਂ ਜਿਵੇਂ ਕਹਿੰਦੇ ਉਹ ਸੰਤ ਲੋਕਾਂ ਦੀ ਨਿੰਦਿਆ ਕਰਦਾ, ਉਹ ਆਪ ਤਾਂ ਦੁਖੀ ਹੋ ਰਿਹਾ, ਪਰ ਸੰਤ ਕਹਿੰਦੇ ਸੁੱਖ 'ਚ ਨੇ, ਕਿਉਂਕਿ ਉਹ ਫਿਰ ਆਪੇ ਦੀ ਪੜਚੋਲ ਕਰਦੇ ਨੇ ਆਪਣੀ ਨਿੰਦਿਆ ਸੁਣ ਕੇ।
ਸੰਤਾ ਟੇਕ ਤੁਮਾਰੀ ਸੁਆਮੀ, ਤੂੰ ਸੰਤਨ ਕਾ ਸਹਾਈ। ਕਹੁ ਨਾਨਕ ਸੰਤ ਹਰ ਰਾਖੇ, ਨਿੰਦਕ ਦੀਏ ਰੁੜਾਈ। ਕਹਿੰਦੇ, ਹੇ ਪਰਮੇਸ਼ਰ ਜੀ, ਸੰਤਾਂ ਨੂੰ ਤੇਰਾ ਹੀ ਆਸਰਾ ਹੈ, ਤੂੰ ਸੰਤਾਂ ਦਾ ਸਹਾਈ ਹੈ, ਸੰਤਾਂ ਦੀ ਤੂੰ ਹੀ ਰੱਖਿਆ ਕਰਦਾ ਹੈ ਤੇ ਨਿੰਦਕ ਨੂੰ ਤੂੰ ਹੀ ਧੱਕਾ ਦਿੰਦਾ ਹੈ। ਆਸਾ ਮਹੱਲਾ ਪੰਜਵਾਂ। ਬਾਹਰ ਧੋਏ ਅੰਤਰ ਮਨ ਮੈਲਾ, ਦੋਏ ਠੌਰ ਆਪਣੇ ਖੋਏ। ਈਹਾ ਕਾਮ ਕ੍ਰੋਧ ਮੋਹਿ ਵਿਆਪਿਆ, ਆਗੈ ਮੁਸ ਮੁਸ ਰੋਏ। ਕਹਿੰਦੇ ਜਿਹੜਾ ਜੀਵ ਅੰਦਰੋਂ ਤਾਂ ਜਿਹੜਾ ਕਹਿੰਦਾ ਉਹਦੇ ਮਨ ਵਿਕਾਰਾਂ ਦੇ ਨਾਲ ਮੈਲਾ, ਪਰ ਬਾਹਰੋਂ ਕਹਿੰਦੇ ਤੀਰਥ ਇਸ਼ਨਾਨ ਕਰਦਾ, ਕਹਿੰਦੇ ਉਹਨੇ ਆਪਣੇ ਲੋਕ ਪਰਲੋਕ ਦੋਨੇ ਹੀ ਗਵਾ ਲਏ। ਇੱਥੇ ਕਹਿੰਦੇ ਉਹ ਕਾਮ, ਕ੍ਰੋਧ, ਮੋਹ ਇੱਦਾਂ ਦੇ ਵਿਕਾਰਾਂ ਦੇ ਵਿੱਚ ਗਲਤਾਨ ਆ, ਤੇ ਅੱਗੇ ਫਿਰ ਆਪਣੇ ਮਾੜੇ ਕਰਮਾਂ ਕਰਕੇ ਉਹਨੂੰ ਦਰਗਾਹ 'ਚ ਫਿਰ ਕੋਈ ਢੋਈ ਨਹੀਂ ਮਿਲਦੀ ਕਿ ਨਾਮ ਨਹੀਂ ਜਪ ਕੇ ਨਾਲ ਲੈ ਕੇ ਗਿਆ। ਗੋਬਿੰਦ ਭਜਨ ਕੀ ਮਤ ਹੈ ਹੋਰਾ, ਵਰਮੀ ਮਾਰੀ ਸਾਪ ਨਾ ਮਰਈ, ਨਾਮ ਨ ਸੁਨਈ ਡੋਰਾ। ਰਹਾਉ। ਕਹਿੰਦੇ ਜਿਹੜੇ ਲੋਕ ਗੋਬਿੰਦ ਦਾ ਭਜਨ ਕਰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਕਹਿੰਦੇ ਉਹ ਹੋਰ ਮੱਤ ਵਾਲੇ ਹੈ ਨੇ। ਕਹਿੰਦੇ ਜਿਹੜਾ ਜੀਵ ਇਸ ਤਰ੍ਹਾਂ ਸਮਝ ਰਿਹਾ ਹੈਗਾ ਕਿ ਵੀ ਮੈਂ ਆਪਣੇ ਸ਼ਾਇਦ ਵਿਕਾਰ ਖਤਮ ਕਰ ਲਏ ਨੇ, ਪਰ ਉਹ ਅੰਦਰੋਂ ਨਹੀਂ ਕੀਤੇ, ਸਿਰਫ ਉੱਪਰ ਹੀ ਵਿਖਾਵਾ ਕਰ ਰਿਹਾ, ਉਹ ਤੇ ਕਹਿੰਦੇ ਇਸ ਤਰ੍ਹਾਂ ਜਿਵੇਂ ਕਿ ਸੱਪ ਨਹੀਂ ਮਾਰ ਰਿਹਾ, ਸੱਪ ਦੀ ਜਿਹੜੀ ਹੈਗੀ ਆ ਖੁੱਡ ਉਹਨੂੰ ਕੁੱਟ ਰਿਹਾ। ਉਹਦੇ 'ਤੇ ਕੁੱਟਣ ਦਾ ਕੋਈ ਫਾਇਦਾ ਨਹੀਂ ਜਦ ਸੱਪ ਤੇ ਉੱਥੇ ਹੀ ਆ। ਕਹਿੰਦੇ ਜੇ ਉਹਨੇ ਆਪਣਾ ਅੰਦਰਲਾ ਠੀਕ ਨਹੀਂ ਕੀਤਾ ਤਾਂ ਉੱਪਰੋਂ ਤੀਰਥ ਇਸ਼ਨਾਨ ਦਾ ਕੀ ਫਾਇਦਾ। ਮਾਇਆ ਕੀ ਕਿਰਤ ਛੋਡ ਗਵਾਈ, ਭਗਤੀ ਸਾਰ ਨ ਜਾਣੈ। ਵੇਦ ਸ਼ਾਸਤਰ ਕੋ ਤਰਕਨ ਲਾਗਾ, ਤਤ ਜੋਗ ਨਾ ਪਛਾਨੈ। ਕਹਿੰਦੇ ਇੱਕ ਜੀਵ ਜੇ ਕਹੇ ਕਿ ਵੀ ਮੈਂ ਹੁਣ ਮਾਇਆ ਦਾ ਮਤਲਬ ਵੀ ਮੈਂ ਹੁਣ ਮਾਇਆ ਛੱਡ ਦਿੱਤੀ ਆ, ਸਿਰਫ ਦਿਖਾਵੇ ਦੀ ਖਾਤਰ ਕਹੇ ਵੀ ਹੁਣ ਮੈਂ ਮਾਇਆ ਛੱਡ ਦਿੱਤੀ ਆ, ਪਰ ਕਹਿੰਦੇ ਇਸ ਤਰ੍ਹਾਂ ਕਹਿਣ ਨਾਲ ਕੀ ਫਰਕ ਪੈਣਾ ਜਦੋਂ ਤੱਕ ਕਿ ਕਹਿੰਦੇ ਉਹਨੂੰ ਇਹਦੇ ਭਗਤੀ ਦੀ ਸਮਝ ਨਹੀਂ ਆਈ, ਉਹ ਭਗਤੀ ਦੇ ਰਸਤੇ 'ਤੇ ਪਰਮਾਤਮਾ ਦੇ 'ਤੇ ਚੱਲਿਆ ਨਹੀਂ ਹੈਗਾ। ਤੇ ਵੇਦ ਸ਼ਾਸਤਰ ਨੂੰ ਵੀ ਸਿਰਫ ਬਹਿਸ ਮੁਬਾਹਸਾ ਕਰਨ ਦੇ ਲਈ ਵਰਤ ਰਿਹਾ, ਪਰ ਜੀਵਨ ਦੀ ਅਸਲੀਅਤ ਨਹੀਂ ਸਮਝੀ ਉਹਨੇ।
ਉਗਰ ਗਿਆ ਜੈਸਾ ਖੋਟਾ ਟਬੂਆ, ਨਦਰ ਸਰਾਫਾ ਆਇਆ। ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾ ਛਪਾਇਆ। ਫਿਰ ਕਹਿੰਦੇ ਜਦੋਂ ਸਰਾਫ ਦੀ ਨਜ਼ਰ ਦੇ ਵਿੱਚ ਖੋਟਾ ਸਿੱਕਾ ਆ ਜਾਂਦਾ, ਫਿਰ ਉਹ ਪ੍ਰਤੱਖ ਹੋ ਜਾਂਦਾ, ਉਹ ਲੁਕ ਨਹੀਂ ਰਹਿੰਦਾ। ਕਹਿੰਦੇ ਇਸ ਤਰ੍ਹਾਂ ਹੀ ਜੇ ਕੋਈ ਉੱਪਰੋਂ ਹੋਰ ਬਣੇ ਤੇ ਅੰਦਰੋਂ ਹੋਰ ਹੋਵੇ, ਕਹਿੰਦੇ ਉਹਦਾ ਇਹ ਜਿਹੜਾ ਹੈਗਾ ਫਰੇਬ ਛੁਪ ਨਹੀਂ ਸਕਦਾ। ਕਿਉਂ? ਕਹਿੰਦੇ ਕਿਉਂਕਿ ਪਰਮਾਤਮਾ ਅੰਤਰਜਾਮੀ ਆ, ਉਹ ਸਭ ਦੇ ਅੰਦਰ ਦੀ ਜਾਣਨ ਵਾਲਾ, ਫਿਰ ਫਰੇਬ ਉਹਦੇ ਕੋਲੋਂ ਨਹੀਂ ਛੁਪ ਸਕਦਾ। ਕੂੜ ਕਪਟ ਬੰਚ ਮੁਨਿ ਮੁਨਿਆਦਾ, ਬਿਨਸ ਗਿਆ ਤਤਕਾਲੇ। ਕੂੜ ਕਪਟ ਬੰਚ ਨੇ ਮੁਨਿਆਦਾ, ਬਿਨਸ ਗਿਆ ਤਤਕਾਲੇ। ਸਤ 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 ਨਾਨਕ ਕਹਿਆ, ਆਪਣੇ ਹਿਰਦੈ ਦੇਖ ਸਮਾਲੇ। ਕਹਿੰਦੇ ਜਿਹੜਾ ਇਹ ਮਨੁੱਖਾ ਜਨਮ ਆ, ਜੀਵਨ ਆ, ਬਹੁਤ ਥੋੜ੍ਹ ਚਿਰ ਆ। ਕਹਿੰਦੇ ਜਿਹੜਾ ਜੀਵ ਆ, ਇਹਨੂੰ ਇਸ ਕੂੜ ਕਪਟ ਦੇ ਵਿੱਚ, ਕਹਿੰਦੇ ਬੇਬੁਨਿਆਦੀਆਂ ਚੀਜ਼ਾਂ ਦੇ ਵਿੱਚ ਇਹਨੂੰ ਜਾਇਆ ਕਰ ਲੈਂਦਾ। ਕਹਿੰਦੇ ਬਹੁਤ ਥੋੜ੍ਹਾ ਜਿਹਾ ਤਾਂ ਹੈ ਪਹਿਲੇ ਹੀ। ਫਿਰ ਨਾਨਕ ਜੀ ਕਹਿੰਦੇ ਸੱਚ ਦੀ ਗੱਲ ਕਹਿੰਦੇ ਨੇ ਵੀ ਜਿਹੜਾ ਸੱਚ ਦਾ ਪਾਜ ਆ ਉਹ ਉੱਘੜ ਜਾਂਦਾ। ਇਹ ਸੱਚੀ ਗੱਲ ਕਹਿ ਰਹੇ ਨੇ। ਫਿਰ ਕਹਿੰਦੇ ਵੀ ਉਸ ਸੱਚੇ ਦੇ ਨਾਮ ਨੂੰ ਆਪਣੇ ਹਿਰਦੇ 'ਚ ਸੰਭਾਲ, ਜੇ ਤੂੰ ਆਪਣੇ ਜੀਵਨ ਦਾ ਲਾਹਾ ਖੱਟਣਾ। ਆਸਾ ਮਹੱਲਾ ਪੰਜਵਾਂ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੇ। ਪੰਚ ਜਨਾਂ ਲੇ ਵਸਗਤ ਰਾਖੈ, ਮਨ ਮਹਿ ਏਕੰਕਾਰੇ। ਤੇਰਾ ਜਨ ਨਿਰਤ ਕਰੇ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ, ਅਨਹਦ ਸ਼ਬਦ ਵਜਾਵੈ। ਰਹਾਉ। ਕਹਿੰਦੇ ਜਿਹੜਾ ਜੀਵ ਉੱਦਮ ਕਰਦਾ ਤੇਰੇ ਨਾਮ ਜਪਣ ਦਾ, ਕਹਿੰਦੇ ਆਪਾ ਨਿਵਾਰਦਾ, ਤੇ ਇਹਦੇ ਨਾਲ ਉਹਦਾ ਮਨ ਨਿਰਮਲ ਹੁੰਦਾ। ਇਹਦੇ ਲਈ ਇਹੀ ਉਹਦੇ ਲਈ ਭਗਤੀ ਦਾ ਨਾਚ ਹੈਗਾ। ਉਹ ਆਪਣੇ ਜਿਹੜੇ ਪੰਜੇ ਗਿਆਨ ਇੰਦਰੇ ਨੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਰੱਖਦਾ ਤੇ ਉਸ ਪਰਮਾਤਮਾ ਦੇ ਮਨ ਨੂੰ, ਪਰਮਾਤਮਾ ਦੇ ਨਾਮ ਨੂੰ ਆਪਣੇ ਚੇਤੇ ਵਿੱਚ ਵਸਾਉਂਦਾ। ਕਹਿੰਦੇ ਉਹ ਤੇਰੇ ਗੁਣ ਗਾਉਂਦਾ, ਤੇਰੀ ਸਿਫਤ ਸਲਾਹ ਕਰਦਾ, ਇਹੀ ਉਹਦੇ ਲਈ ਭਗਤੀ ਦਾ ਨਾਚ ਆ। ਕਹਿੰਦੇ ਜਦੋਂ ਉਹ ਤੇਰੀ ਸਿਫਤ ਸਲਾਹ ਕਰਦਾ ਤੇ ਉਹ ਤੇਰੀ ਭਗਤੀ ਕਰਦਾ, ਉਹਦੇ ਅੰਦਰ ਮਾਨੋ ਰਬਾਬ, ਪਖਾਵਜ, ਤਾਲ, ਘੁੰਗਰੂ, ਸਭ ਤਰ੍ਹਾਂ ਦੇ ਅਨਾਹਦ ਵਾਜੇ ਉਹਦੇ ਲਈ ਤੇਰਾ ਨਾਮ ਹੀ ਹੈ ਜਿਹੜੇ ਉਹਦੇ ਅੰਦਰ ਚੱਲ ਰਹੇ ਨੇ। ਪ੍ਰਥਮੈ ਮਨ ਪਰਬੋਧੈ ਆਪਣਾ, ਪਾਛੈ ਅਵਰ ਰਿਝਾਵੈ।
RAM ਨਾਮ ਜਪ ਹਿਰਦੈ ਜਾਪੈ, ਮੁਖ ਤੇ ਸਗਲ ਸੁਨਾਵੈ। ਪਹਿਲੇ ਤੇ ਕਹਿੰਦੇ ਉਹ ਆਪਣੇ ਅੰਦਰ ਆਪਣੇ ਮਨ ਦੀ ਪੜਚੋਲ ਕਰਦਾ, ਆਪਣੇ ਅੰਦਰੋਂ ਸੁਧਾਰ ਕਰਦਾ, ਫਿਰ ਕਹਿੰਦੇ ਉਹ ਦੂਜਿਆਂ ਨੂੰ ਵੀ ਪ੍ਰੇਰਨਾ ਕਰਦਾ ਕਿ ਆਪਣੇ ਅੰਦਰਲੇ ਆਪਣੇ ਆਪੇ ਨੂੰ ਪਹਿਚਾਨਣ ਦੀ, ਪਰਮਾਤਮਾ ਦੇ ਨਾਮ ਜਪਣ ਦੀ। ਫਿਰ ਕਹਿੰਦੇ ਉਹ ਪਰਮਾਤਮਾ ਦਾ ਨਾਮ ਆਪ ਜਪਦਾ, ਆਪਣੇ ਹਿਰਦੇ 'ਚ ਵਸਾਉਂਦਾ ਤੇ ਫਿਰ ਦੂਜਿਆਂ ਨੂੰ ਵੀ ਕਹਿੰਦੇ ਸੁਣਾਉਂਦਾ। ਕਰ ਸੰਗ ਸਾਧੂ ਚਰਨ ਪਖਾਰੈ, ਸੰਤ ਧੂਰ ਤਨ ਲਾਵੈ। ਮਨ ਤਨ ਅਰਪ ਧਰੇ ਗੁਰ ਆਗੈ, ਸਤ ਪਦਾਰਥ ਪਾਵੈ। ਕਹਿੰਦੇ ਉਹ ਸਾਧੂ ਦੀ ਸੰਗਤ ਕਰਦਾ, ਉਹਦੇ ਕਹਿੰਦੇ ਚਰਨ ਧੋਂਦਾ, ਉਹਦੇ ਅੱਗੇ ਕਹਿੰਦੇ ਨਿਮਰਤਾ ਦਾ ਸਲੂਕ ਮਤਲਬ ਰੱਖਦਾ ਆਪਣਾ, ਆਪਣਾ ਕਹਿੰਦੇ ਮਨ ਤਨ ਗੁਰੂ ਨੂੰ ਅਰਪਣ ਕਰ ਦਿੰਦਾ। ਫਿਰ ਇਸ ਤਰ੍ਹਾਂ ਗੁਰੂ ਤੋਂ ਸੱਤ ਪਦਾਰਥ ਪਾ ਲੈਂਦਾ। ਸੱਤ ਪਦਾਰਥ ਪਰਮਾਤਮਾ ਦਾ ਨਾਮ। ਜੋ ਜੋ ਸੁਨੈ ਪੇਖੈ ਲਾਏ ਸਰਧਾ, ਤਾ ਕਾ ਜਨਮ ਮਰਨ ਦੁਖ ਭਾਗੈ। ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ। ਕਹਿੰਦੇ ਜਿਹੜਾ ਜੀਵ ਪਰਮਾਤਮਾ ਦਾ ਨਾਮ ਸੁਣਦਾ, ਦੇਖਦਾ, ਸ਼ਰਧਾ ਲਾਉਂਦਾ ਉਹਦੇ ਵਿੱਚ, ਉਹ ਆਪਣਾ ਜਨਮ ਮਰਨ ਦਾ ਦੁੱਖ ਖਤਮ ਕਰ ਲੈਂਦਾ। ਨਾਨਕ ਜੀ ਕਹਿੰਦੇ ਨੇ ਕੋਈ ਗੁਰਮੁਖ ਹੈਗੇ ਨੇ ਜਿਹੜੇ ਨਾਮ ਦੇ ਲਈ ਜਾਗਦੇ ਨੇ। ਨਾਮ ਦੇ ਲਈ ਜਾਗਣਾ ਕੀ? ਨਾਮ ਦੇ ਲਈ ਸੁਚੇਤ ਰਹਿੰਦੇ ਨੇ, ਮਾਇਆ ਨੂੰ ਤਿਆਗ ਕੇ, ਹੋਰ ਧੰਦਿਆਂ ਨੂੰ ਤਿਆਗ ਕੇ। ਕਹਿੰਦੇ ਉਹ ਆਪਣਾ ਨਰਕ ਦਾ ਦੁੱਖ ਖਤਮ ਕਰ ਲੈਂਦੇ ਨੇ। ਇਹ ਕਹਿੰਦੇ ਉਹਨਾਂ ਲਈ ਧਰਮ ਦਾ ਨਾਚ ਹੈ ਜੋ ਆਪੇ ਨੂੰ ਪੜਤਾਲਦੇ ਨੇ ਤੇ ਉਹਦਾ ਨਾਮ ਜਪਦੇ ਨੇ। ਆਸਾ ਮਹੱਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਾਹਮਣੀ, ਸੂਦੀ ਤੇ ਸ੍ਰੇਸ਼ਟਾਈ ਰੇ। ਪਾਤਾਲੀ ਆਕਾਸੀ ਸਖਨੀ ਲਹਿਬਰ, ਬੂਝੀ ਖਾਈ ਰੇ। ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ। ਅਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨੈ ਲਗਾਈ ਰੇ। ਰਹਾਉ। ਕਹਿੰਦੇ ਜਦੋਂ ਜੀਵ ਉਸ ਪਰਮਾਤਮਾ ਦਾ ਨਾਮ ਜਪਦਾ, ਫਿਰ ਕਹਿੰਦੇ ਉਹਦੀ ਮੱਤ ਜਿਹੜੀ ਪਹਿਲਾਂ ਬਹੁਤ ਹੀ ਕਹਿੰਦੇ ਚੰਡਾਲ ਵਰਗੀ ਹੁੰਦੀ ਆ, ਉਹ ਬ੍ਰਾਹਮਣ ਵਰਗੀ ਸੁੱਚੀ ਹੋ ਜਾਂਦੀ ਆ। ਕਿ ਜਿੱਦਾਂ ਕਹਿੰਦੇ ਸ਼ੂਦਰ ਨੂੰ ਨੀਵੀਂ ਕੁੱਲ ਗਿਣਿਆ ਜਾਂਦਾ ਨਾ, ਫਿਰ ਭਗਤੀ ਕਰਕੇ ਕਹਿੰਦੇ ਜਿਹੜੀ ਉਹਦੀ ਕੁੱਲ ਆ ਸ੍ਰੇਸ਼ਟ ਬਣ ਜਾਂਦੀ ਆ, ਉਹ ਉੱਚਾ ਹੋ ਜਾਂਦਾ। ਕਹਿੰਦੇ ਜਿਹੜੀ ਕੁੱਲ ਆ ਭਗਤੀ ਨਾਲ ਬਣਦੀ ਆ।
ਜਿਸ ਜੀਵ ਨੇ ਕਹਿੰਦੇ ਭਗਤੀ ਕੀਤੀ ਪਰਮਾਤਮਾ ਦੀ, ਉਹਦੀ ਕਹਿੰਦੇ ਇਸ ਤਰ੍ਹਾਂ ਦੀ ਜੇ ਪਹਿਲਾਂ ਮਨ ਦੀ ਕਹਿੰਦੇ ਖਾਹਿਸ਼ ਸੀ ਨਾ ਕਿ ਕਦੇ ਰੱਜਦਾ ਨਹੀਂ ਸੀ, ਚਾਹੇ ਉਹਨੂੰ ਧਰਤੀ ਤੋਂ ਲੈ ਕੇ ਆਕਾਸ਼ ਤੱਕ ਦੀਆਂ ਚੀਜ਼ਾਂ ਮਿਲ ਜਾਂਦੀਆਂ ਸੀ ਪਰ ਰੱਜਦਾ ਨਹੀਂ ਸੀ। ਪਰ ਹੁਣ ਜੇ ਉਹਨੇ ਪਰਮਾਤਮਾ ਦਾ ਨਾਮ ਜਪਿਆ ਕਹਿੰਦੇ ਉਹਨੂੰ ਕਹਿੰਦੇ ਉਹ ਤ੍ਰਿਪਤ ਹੋ ਗਿਆ, ਹੁਣ ਉਹਨੂੰ ਕਹਿੰਦੇ ਕੋਈ ਭੁੱਖ ਨਹੀਂ ਰਹਿੰਦੀ ਹੈਗੀ। ਪਰ ਕਹਿੰਦੇ ਉਹਨੂੰ ਜਿਹਨੇ ਉਹਨੂੰ ਪਰਮਾਤਮਾ ਦੇ ਨਾਮ ਨੂੰ ਜਪਿਆ ਤੇ ਜ਼ਿੰਦਗੀ ਦੀ ਅਸਲੀਅਤ ਸਮਝ ਲਈ ਕਿ ਜਿਹੜੀ ਕਹਿੰਦੇ ਪਹਿਲਾਂ ਵੀ ਬਿੱਲੀ ਵਾਲੀ ਸੀ ਨਾ ਕਿ ਉਹ ਚੂਹੇ ਦੇ ਪਿੱਛੇ ਭੱਜਦੀ ਵਾਲੀ ਇਸ ਤਰ੍ਹਾਂ ਦਾ ਸੁਭਾਅ ਸੀ, ਹੁਣ ਕਹਿੰਦੇ ਉਹਦਾ ਸੁਭਾਅ ਸੰਸਾਰ ਦੇ ਪਦਾਰਥਾਂ ਵੱਲ ਭੱਜਦਾ ਨਹੀਂ ਹੈਗਾ, ਬਿੱਲੀ ਵਾਲਾ ਸੁਭਾਅ ਨਹੀਂ ਰਿਹਾ ਹੁਣ ਉਹਦਾ ਕਹਿੰਦੇ, ਜਿਹੜਾ ਚੂਹੇ ਨੂੰ ਦੇਖ ਕੇ ਭੱਜਦਾ ਸੀਗਾ। ਹੁਣ ਕਹਿੰਦੇ ਉਹਦੇ ਅੰਦਰ ਜਿਹੜੀ ਸ਼ੇਰ ਬਿਰਤੀ ਸੀਗੀ ਹੰਕਾਰ ਵਾਲੀ, ਉਹ ਖਤਮ ਹੋ ਕੇ ਬੱਕਰੀ ਵਾਲੀ ਕਹਿੰਦੇ ਨਿਮਰਤਾ ਵਾਲੀ ਕਹਿੰਦੇ ਆ ਗਈ ਆ। ਉਹਦੇ ਕਹਿੰਦੇ ਅੰਦਰੋਂ ਜਿਹੜਾ ਕਹਿੰਦੇ ਕੁੱਤਿਆਂ ਵਾਲਾ ਲਾਲਚ ਵਾਲਾ ਸੁਭਾਅ ਸੀ ਕਹਿੰਦੇ ਉਹ ਖਤਮ ਹੋ ਗਿਆ, ਜਿਹਨੇ ਉਹਦਾ ਨਾਮ ਜਪਿਆ। ਕਹਿੰਦੇ ਵੀ ਇੰਨੇ ਉਹਦੇ ਨਾਲ ਨਾਮ ਜਪਣ ਦੀ ਇਹ ਕਹਿੰਦੇ ਮਹਿਮਾ ਵੀ ਉਹਦਾ ਜਿਹੜਾ ਸਾਰੇ ਵਿਕਾਰਾਂ ਵਾਲੇ ਸੁਭਾਅ ਸੀ ਹੁਣ ਸ੍ਰੇਸ਼ਟ ਹੋ ਗਿਆ ਉਹ। ਬਾਜ ਥੂਨੀਆਂ ਛਪਰਾ ਥਾਮਿਆ, ਨੀਕਰਿਆਂ ਘਰ ਪਾਇਆ ਰੇ। ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ। ਕਹਿੰਦੇ ਜਿਸ ਜੀਵ ਦਾ ਪਹਿਲਾਂ ਸੁਭਾਅ ਸੀ ਇੱਛਾ ਖਤਮ ਨਹੀਂ ਸੀ ਹੁੰਦੀਆਂ, ਉਹ ਕਹਿੰਦੇ ਜਿਹੜੀਆਂ ਇੱਛਾ ਸੀਗੀਆਂ ਵੀ ਜਿਹੜੀਆਂ ਉਹ ਕਹਿੰਦੇ ਹੁਣ ਉਹ ਥੰਮੀਆਂ ਦਿੱਤੀਆਂ ਹੋਈਆਂ ਸੀ, ਉਹ ਇੱਛਾ ਸੀ ਜਿਵੇਂ ਉਹਨੂੰ ਥੰਮੀਆਂ ਦੇ ਕੇ ਪਦਾਰਥਾਂ ਦੇ ਲਈ ਨਾ ਇੱਛਾ ਬਣਦੀਆਂ ਸੀਗੀਆਂ, ਉਹ ਕਹਿੰਦੇ ਖਤਮ ਹੋ ਗਈ ਇੱਛਾ ਬਿਰਤੀ। ਹੁਣ ਕਹਿੰਦੇ ਉਹਨੇ ਨੀਕਰਿਆਂ ਘਰ ਪਾਇਆ ਰੇ, ਹੁਣ ਆਪਣੇ ਅੰਦਰ ਨਿੱਜ ਘਰ ਦੇ ਵਿੱਚ ਉਹਨੇ ਵਾਸਾ ਪਾ ਲਿਆ। ਗੁਰੂ ਨੇ ਕਹਿੰਦੇ ਉਹਦੇ ਅੰਦਰ ਪਰਮਾਤਮਾ ਦੇ ਨਾਮ ਦਾ ਜਿਵੇਂ ਨਗ ਜੜ ਦਿੱਤਾ ਉਸ ਜੀਵ ਦੇ ਜਿਹਨੇ ਉਹਦਾ ਨਾਂ ਜਪਿਆ। ਦਾਦੀ ਦਾਦ ਨ ਪਹੁੰਚਨ ਹਾਰਾ, ਚੂਪੀ ਨਿਰਨੋ ਪਾਇਆ ਰੇ। ਮਾਲ ਦੁਲੀਚੇ ਬੈਠੀ ਲੇ, ਮਿਰਤਕ ਨੈਣ ਦਿਖਾਲਨ ਤਾਇਆ ਰੇ। ਪਹਿਲਾਂ ਕਹਿੰਦੇ ਜੀਵ ਦਾ ਸੁਭਾਅ ਸੀ ਵੀ ਜੋ ਪਰਮਾਤਮਾ ਨੇ ਦਿੱਤਾ ਹੁੰਦਾ ਸੀ ਉਹਦੇ 'ਤੇ ਉਹਨੂੰ ਮਤਲਬ ਮਨ ਤ੍ਰਿਪਤ ਨਹੀਂ ਸੀ ਹੁੰਦਾ ਕਿ ਮੈਨੂੰ ਪਰਮਾਤਮਾ ਨੇ ਬਹੁਤ ਦੇ ਦਿੱਤਾ। ਉਹ ਹਮੇਸ਼ਾ ਕਹਿੰਦੇ ਗਿਲੇ ਸ਼ਿਕਵੇ ਕਰਦਾ ਸੀ। ਹੁਣ ਕਹਿੰਦੇ ਉਹਦਾ ਜਿਹੜਾ ਗਿਲੇ ਸ਼ਿਕਵੇ ਕਰਨ ਵਾਲਾ ਮਨ ਆ ਉਹ ਕਹਿੰਦੇ ਬਦਲ ਗਿਆ। ਹੁਣ ਕਹਿੰਦੇ ਉਹ ਹਮੇਸ਼ਾ ਤ੍ਰਿਪਤੀ ਦੀਆਂ ਗੱਲਾਂ ਕਰਦਾ ਜਿਹਨੇ ਉਹਦਾ ਨਾਂ ਜਪਿਆ।
ਕਹਿੰਦੇ ਪਹਿਲਾਂ ਜਿਹੜੇ ਜੀਵ ਦਾ ਸੁਭਾਅ ਨਾਮ ਜਪਿਆ ਨਹੀਂ ਸੀ ਤੇ ਉਹਦਾ ਮਨਮੁਖਾ ਸੁਭਾਅ ਸੀ, ਦੂਜਿਆਂ ਤੇ ਰੋਹਬ ਝਾੜਨ ਵਾਲਾ, ਆਪਣੀ ਹਉਮੈ ਵਾਲਾ, ਕਹਿੰਦੇ ਮਤਲਬ ਜਿਹੜਾ ਚੌਂ ਦਿਸ਼ੀਂ ਭੱਜਦਾ ਸੀਗਾ, ਹੁਣ ਕਹਿੰਦੇ ਉਹਦਾ ਜਿਹੜਾ ਉਹ ਮਨ ਆ ਉਹ ਟਿਕ ਗਿਆ, ਉਹਦੇ ਵਿੱਚ ਹੁਣ ਨਮਰਤਾ ਆ ਗਈ ਆ ਉਹਦਾ ਨਾਂ ਜਪ ਕੇ। ਸੋਈ ਅਜਾਣ ਕਹੇ ਮੈਂ ਜਾਣਾ, ਜਾਣਨ ਹਾਰ ਨਿਸ਼ਾਨਾ ਰੇ। ਕਹੁ ਨਾਨਕ ਗੁਰ ਅਮਿਓ ਪੀਆਇਆ, ਰਸਕ ਰਸਕ ਬਿਗਸਾਨਾ ਰੇ। ਕਹਿੰਦੇ ਜਿਹੜਾ ਜੀਵ ਕਹੇ ਕਿ ਮੈਂ ਹੁਣ ਗਿਆਨਵਾਨ ਹੋ ਗਿਆ, ਕਹਿੰਦੇ ਉਹ ਅਸਲ 'ਚ ਗਿਆਨਵਾਨ ਨਹੀਂ ਹੈ, ਉਹ ਅਜੇ ਅਣਜਾਣ ਹੈ ਕਹਿੰਦੇ। ਪਰ ਜਿਹਨੂੰ ਕਹਿੰਦੇ ਗਿਆਨ ਹੋ ਗਿਆ ਜੀਵਨ ਦੀ ਅਸਲੀਅਤ ਦਾ, ਉਹ ਕਹਿੰਦੇ ਛੁਪਿਆ ਨਹੀਂ ਰਹਿੰਦਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਪਰਮਾਤਮਾ ਦਾ ਨਾਮ ਜਲ ਗੁਰੂ ਦੇ ਰਾਹੀਂ ਪੀ ਲਿਆ, ਕਹਿੰਦੇ ਫਿਰ ਉਹ ਉਸ ਨਾਮ ਜਲ ਦੇ ਨਾਲ ਆਨੰਦਿਤ ਹੋਇਆ ਰਹਿੰਦਾ। ਆਨੰਦ ਦੇਣ ਵਾਲਾ ਹੈ ਵਾਹਿਗੁਰੂ ਦਾ ਨਾਮ ਜਲ ਤੇ ਪਿਲਾਉਣ ਵਾਲਾ ਹੈ ਗੁਰੂ। ਗੁਰੂ ਦੇ ਰਾਹੀਂ ਹੀ ਨਾਮ ਜਲ ਮਿਲਦਾ ਹੈ ਜੀਵ ਨੂੰ ਤੇ ਫਿਰ ਜੀਵ ਆਨੰਦ ਵਿੱਚ ਰਹਿੰਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।